ਕਰੋੜ ਲੋਕਾਂ ਨੂੰ ਇਹ ਸੁਵਿਧਾ ਮਿਲੀ ਹੈ। ਪਰ ਉਹ ਸਾਰੇ ਪੁੱਛੋ, ਇੱਕ ਹੀ ਫੈਮਿਲੀ 'ਚ, ਮਤਲਬ ਉਹਦੇ 'ਚ ਚਾਰ ਹੋਣਗੇ ਇੱਕ ਫੈਮਿਲੀ, ਉਹਦੇ 'ਚ ਉਹ ਆਵਾਸ ਵੀ ਮਿਲਿਆ ਹੋਵੇਗਾ। ਉਜਵਲਾ ਸਾਡੀ ਹੈਗੀ, ਉਜਵਲਾ ਯੋਜਨਾ, ਜਿਹਦੇ 'ਚ ਸਾਡੇ ਜਿਹੜੇ ਪਰਿਵਾਰ ਹੈਗੇ ਇਕਨੋਮਿਕਲੀ ਵੀਕਰ ਸੈਕਸ਼ਨ, ਉਹਨਾਂ ਨੂੰ 10 ਕਰੋੜ 28 ਲੱਖ ਅਸੀਂ ਕਨੈਕਸ਼ਨ ਦਿੱਤੇ ਨੇ ਉਜਵਲਾ ਦੇ, ਜਿਹਦੇ ਉਸ ਹਰ ਇੱਕ ਪਰਿਵਾਰ ਨੂੰ ਇੱਕ ਮੁਫਤ ਕੁੱਕਟੌਪ ਤੇ ਸਿਲੰਡਰ ਸਬਸਿਡਾਈਜ਼ਡ। 10 ਕਰੋੜ ਸਾਰੇ ਕਰਕੇ, ਸਾਰੇ ਡੁਪਲੀਕੇਸ਼ਨ ਕਢਵਾ ਕੇ 33 ਕਰੋੜ, 33 ਕਰੋੜ ਬਣਦੇ ਨੇ, 33 ਕਰੋੜ। ਅਗਰ ਇਹ 33 ਕਰੋੜ ਦੀ ਮੇਰੀ ਫਿਗਰ ਠੀਕ ਹੈਗੀ ਤੇ ਜਿਹੜੀ ਵਿਮਨ ਵੋਟ ਹੈ, ਫਸਟ ਟਾਈਮ ਵੋਟਰਸ ਹੈਗੇ ਸਾਰੇ, ਇਹ ਮਿਲਾ ਕੇ ਮੈਂ ਕਹਿਣਾ ਜਿਹੜੀ ਮੇਰੀ ਅਸੈਸਮੈਂਟ ਹੈ, ਹੁਣ ਮੈਂ ਤਾਂ ਆਪਣੀ ਅਸੈਸਮੈਂਟ ਦੇ ਰਿਹਾ। ਸਰਦਾਰ ਸਾਹਿਬ ਨੇ ਸਵਾਲ ਪੁੱਛਿਆ ਚੜ੍ਹਦੀ ਕਲਾ ਦੇ ਕੀ ਹੈਗਾ। ਪਿਛਲੇ ਚੁਣਾਵ ਵਿੱਚ ਸਾਡੇ 303 ਆਏ ਸੀਗੇ। ਅਗਰ 10% ਵੀ ਸਾਡੀ ਸੀਟਾਂ ਵਧਦੀਆਂ ਨੇ ਤੇ 303 ਤੋਂ ਲੈ ਕੇ 333 ਪਹੁੰਚਦੀਆਂ ਨੇ। ਅਗਰ 15% ਵਧਦੀਆਂ ਨੇ, 345 ਪਹੁੰਚਦੀਆਂ। ਸਾਡੇ 37 ਅਲਾਈਜ਼ ਨੇ। ਮੇਰਾ ਸੁਭਾਗਿਆ ਸੀਗਾ ਜਦੋਂ ਮੋਦੀ ਜੀ ਨੇ ਆਪਣਾ ਨੋਮੀਨੇਸ਼ਨ ਭਰਿਆ, ਮੈਂ ਸੀਗਾ ਉੱਥੇ, ਤੇ ਸਾਰੇ ਅਲਾਈਜ਼ ਨਹੀਂ ਸੀਗੇ, ਪਰ ਅਗਰ 37 ਅਲਾਈਜ਼ ਵਿੱਚੋਂ ਅੱਧੇ ਵੀ ਦੋ ਜਾਂ ਤਿੰਨ ਸੀਟਾਂ ਲੈ ਆਉਣ, ਦੋ ਸੀਟਾਂ ਵੀ ਲੈ ਆਉਣ, ਤਾਂ 18 plus 2 into 2, 36, plus 3, 40, 345, ਇਹ ਹੈ ਸੈਂਟੀਮੈਂਟ। ਦੇਖੋ, ਚੁਣਾਵ ਵਿੱਚ ਕੋਈ ਸਰਟਨਟੀ ਨਾਲ ਨਹੀਂ ਕਹਿ ਸਕਦਾ, ਪਰ ਜੋ ਅਸੀਂ ਦੇਖ ਰਹੇ ਹਾਂ ਗਰਾਊਂਡ ਸਿਚੁਏਸ਼ਨ, ਮੈਂ ਦੱਸਣਾ ਤੁਹਾਨੂੰ। ਮੋਦੀ ਜੀ, ਤੁਸੀਂ ਵੈਸਟ ਬੰਗਾਲ ਵਿੱਚ ਪੁਰੂਲੀਆ ਦੀ ਰੈਲੀ ਦੇਖੋ, ਵੈਸਟ ਬੰਗਾਲ ਦੀ ਸਿਚੁਏਸ਼ਨ ਦੇਖੋ, ਆਂਧਰਾ ਤੇ ਤੇਲੰਗਾਨਾ ਵਿੱਚ ਦੇਖੋ ਕੀ ਹੋਇਆ, ਆਪ ਦੇਖੋ ਬਿਹਾਰ ਵਿੱਚ ਕੀ ਹੋਇਆ। ਤੇ ਮੈਂ ਇਸ ਲਈ ਤੁਹਾਡੇ ਥਰੂ ਮੇਰੀ ਸਬਮਿਸ਼ਨ ਇਹੀ ਹੈ ਕਿ ਟਾਈਮ ਆ ਗਿਆ ਕਿ ਪੰਜਾਬ ਦਾ ਵੋਟਰ ਵੀ ਇਸ ਰਿਐਲਿਟੀ ਨੂੰ ਦੇਖ ਕੇ ਤੇ ਪੰਜਾਬ ਦਾ ਜਿਹੜਾ ਇਕਨੋਮਿਕ ਫਿਊਚਰ ਹੈ, ਉਹ ਡਬਲ ਇੰਜਨ ਸਰਕਾਰ ਦੀ ਤਰਫ ਲੈ ਕੇ ਜਾਵੇ।
ਪੁਰੀ ਸਾਹਿਬ, ਇਹ ਕੁਝ ਵਿਦੇਸ਼ੀ ਤਾਕਤਾਂ ਜਿਹੜੀਆਂ ਨੇ ਬੀਜੇਪੀ ਦੇ ਕੈਂਡੀਡੇਟਸ ਨੂੰ ਡਰਾ ਰਹੀਆਂ ਨੇ, ਧਮਕੀਆਂ ਦੇ ਰਹੀਆਂ ਨੇ। ਉਹਦੇ ਵਿੱਚ ਸਿੱਖ ਫਾਰ ਜਸਟਿਸ ਦਾ ਬਹੁਤ ਜ਼ਿਕਰ ਹੋ ਰਿਹਾ।
ਉਹ ਯਾਰ ਮਹਾਰਾਜ, ਮੈਂ ਤਾਂ ਨਿਊਯਾਰਕ ਰਿਹਾ ਹਾਂ, ਮੈਂ ਸਿੱਖ ਫਾਰ ਜਸਟਿਸ ਨੂੰ ਜਾਣਨਾ। ਜੀ। ਮੇਰੇ ਤੇ ਕਿਉਂ ਬਿਆਨ ਦੇ ਆਂਦੇ ਹੋ? ਦੋ ਥੱਪੜ ਲਗਾਓ ਇਹਨਾਂ ਨੂੰ, ਸੀਧੇ ਸਿੱਧੇ ਹੋ ਜਾਣਗੇ। ਇਹ ਡਰਨੇ ਵਾਲੇ, ਸਿੱਖ ਕੌਮ ਡਰਨੇ ਵਾਲੀ ਨਹੀਂ ਹੈ। ਮੈਂ ਤੁਹਾਨੂੰ ਦੱਸਣਾ, ਇਹ ਤੁਹਾਡੀ ਮੈਸੇਜ ਹੈ ਸਾਡੇ ਗੁਰੂਆਂ ਕੋਲੋਂ, ਇਸ ਲਈ ਇਹ ਲੋਕ ਉਹ ਪਰ
ਸਾਹਮਣੇ ਜੀ, ਸਰ ਸਾਹਮਣੇ ਭਾਜੀ। ਯਾਰ ਭਾਜੀ, ਸਾਹਮਣੇ ਪਲੀਜ਼। ਪਲੀਜ਼ ਜੀ।
ਹੁਣੇ ਮੈਂ ਜਿਹੜਾ ਐਗਜ਼ਾਮਪਲ ਦੇ ਰਿਹਾ ਸੀ, ਆਪਣੀ ਐਮਪੀ ਨੂੰ ਉਹਦੀ ਪਿਟਵਾਈ ਕਰਾ ਦਿੰਦੇ ਨੇ, ਆਪਣੀ ਚੀਫ ਸੈਕਟਰੀ ਨੂੰ ਪਿਟਵਾਈ ਕਰਾ ਦਿੰਦੇ ਨੇ। ਇਹ ਕੌਣ ਨੇ ਭਾਈ? ਤੋ ਤੁਸੀਂ ਆਪਣੇ ਆਪ ਮਜ਼ਬੂਤ ਹੋ ਜਾਓ। ਬਾਕੀ ਜੇ ਬਾਹਰਲੇ ਬੰਦੇ ਹੈਗੇ, ਇਹ ਵੀ ਇੱਥੋਂ ਗਏ ਬੰਦੇ ਯਾਰ, ਥੋੜੀ ਰੈਲੇਵੈਂਸ ਸੀਕ ਕਰਦੇ।
ਕਿਸਾਨਾਂ ਦੇ ਪਿੱਛੇ ਕਿਹੜੀਆਂ ਤਾਕਤਾਂ ਨੇ?
ਹਾਂਜੀ?
ਕਿਸਾਨਾਂ ਦੇ ਪਿੱਛੇ ਕਿਹੜੀਆਂ ਤਾਕਤਾਂ
ਦੇਖੋ, ਕਿਸਾਨ ਸਾਡੇ ਭਰਾ ਨੇ। ਜੋ ਕਿਸਾਨਾਂ ਦੇ ਮੁੱਦੇ ਹੈਗੇ, ਉਹ ਸਾਡੇ ਮੁੱਦੇ ਹੈਗੇ। ਉਹਨਾਂ ਦੇ ਰਿਐਲਿਟੀ ਹੈ, ਉਹਨਾਂ ਨੂੰ ਐਮਐਸਪੀ ਹੋਰ ਚਾਹੀਦਾ, ਜਦ ਮੋਦੀ ਜੀ ਨੂੰ ਪੂਰਾ ਕਰਨਗੇ। ਔਰ ਉਹਨਾਂ ਨੇ ਤਿੰਨ ਕਾਨੂੰਨ ਪਾਸ ਕਰਨੇ ਦੇ ਬਾਅਦ ਵੀ ਉਹਨਾਂ ਨੂੰ ਕੋਈ ਹੈਜ਼ਿਟੇਸ਼ਨ ਨਹੀਂ ਥੀ। ਅਗਰ ਇਹ ਦੂਸਰੀ ਟਰਮ ਸੇ ਲੈ ਲਾਂਗੇ ਬਾਪ। ਕਿਸਾਨ ਭਾਈਆਂ ਨੂੰ ਕੁਝ ਲੋਗ ਮੈਂ ਕੀ मोटिवेट करते हैं, चाबी देते हैं, पर वो सबको समझ आ रही है। वो हमारे, उनकी क्या कंट्रीब्यूशन रही है किसानों की, हमारे अन्नदाता है। इसलिए ਉਹਨਾਂ ਨੂੰ ਕਹਿ ਕੇ ਔਰ ਕਿਸੇ ਸਿੱਖਾਂ ਨੂੰ ਕੋਈ ਪੁੱਟ ਲੇਬਲਸ ਔਨ that, ਇਹ ਬਿਲਕੁਲ ਗਲਤ ਗੱਲ ਹੈਗੀ। ਤੇ ਮੈਂ ਤੁਹਾਨੂੰ ਕਹਿਣਾ, ਆਉਣ ਵਾਲੇ ਟਾਈਮ 'ਚ ਇਹ ਵੀ ਜਿਹੜੀ ਮਿਸਅੰਡਰਸਟੈਂਡਿੰਗ, ਇਹ ਵੀ ਦੂਰ ਹੋ ਜਾਏਗੀ।
ਪੁਰੀ ਸਾਹਿਬ, ਦਾਅਵਾ ਕਰ ਰਹੀ ਹੈ ਇੰਡੀਆ ਅਲਾਇੰਸ ਵੀ 235 ਤੇ ਰੱਥ ਰੁਕਿਆ ਜੀ।
ਇੱਕ ਮਿੰਟ, ਇੱਕ ਮਿੰਟ ਯਾਰ, ਮੈਂ ਕਦਮ ਕਦਮ, ਇੱਕ ਇੱਕ ਕਰ।
ਪੁਰੀ ਸਾਹਿਬ, ਜਿਸ ਤਰ੍ਹਾਂ ਪੀਐਮ ਸਾਹਿਬ ਜਦੋਂ ਪੰਜਾਬ ਆਉਂਦੇ ਆ, ਜਿਸ ਤਰ੍ਹਾਂ ਬ੍ਰੀਚ ਹੋਈ ਸੀ, ਸਿਕਿਉਰਿਟੀ ਬ੍ਰੀਚ ਹੋਈ ਸੀ, ਇਸ ਵਾਰ ਵੀ ਕੁਝ ਕਿਸਾਨਾਂ ਨੇ ਕਿਹਾ ਕਿ ਅਸੀਂ ਪ੍ਰੋਟੈਸਟ ਕਰਨਾ ਹੈ।
ਮੈਂ ਤਾਂ ਇਹੀ ਅਪੀਲ ਕਰਾਂਗਾ, ਤੁਹਾਡੇ ਪ੍ਰਾਈਮ ਮਿਨਿਸਟਰ ਨੇ, ਸਾਡੇ ਕਿਸਾਨ ਨੇ, let us use our mature thinking ਤੇ ਇਹ ਜਿਹੜਾ ਅਗਰ ਕੋਈ ਮਿਸਅੰਡਰਸਟੈਂਡਿੰਗ, ਉਹਨੂੰ ਦੂਰ ਕਰੀਏ ਤੇ ਮਿਸਅੰਡਰਸਟੈਂਡਿੰਗ ਨੂੰ ਨਾ ਰਹਿਣ ਦਈਏ। ਅਗਲੇ ਵਾਲਾ ਜਿਹੜੀ ਅਸੀਂ ਇੱਕ ਜਨਰੇਸ਼ਨ ਖੋਈ ਹੈ, ਇਹ ਕੀ ਕਹਿੰਦੇ ਇਹਨਾਂ ਨੂੰ, ਨਸ਼ੇ ਦੀ ਡਕੈਤੀ ਤੇ ਰੇਤੀ ਦੀ ਡਕੈਤੀ, ਇਹ ਚੀਜ਼ਾਂ ਦੂਸਰੇ ਪਰੇ ਕਰੀਏ ਤੇ ਪੰਜਾਬ ਨੂੰ ਰਾਈਟਫੁਲ ਇਕਨੋਮਿਕ ਪ੍ਰੋਗਰੈਸ ਦੇ ਰਸਤੇ ਲਾਈਏ।
ਪੁਰੀ ਸਾਹਿਬ, ਬੀਜੇਪੀ ਦੀਆਂ ਜਿਹੜੀਆਂ ਨੀਤੀਆਂ ਨੇ ਪੰਜਾਬ ਦੇ ਵਿੱਚ ਕਿਵੇਂ ਅਵੇਅਰ ਕਰੋਗੇ? ਕਿਉਂਕਿ ਕਈ ਸਕੀਮਾਂ ਜਿਹੜੀਆਂ ਨੇ ਪੰਜਾਬ ਸਰਕਾਰ ਆਪਣਾ ਕਹਿ ਕੇ ਦੇ ਰਹੀ ਹੈ।
ਉਹ ਨਹੀਂ, ਉਹ ਲਗਾਉਂਦੇ ਨਹੀਂ ਨੇ। ਸਰਦਾਰ ਸਾਹਿਬ, ਇੰਜ ਹੈ, ਤੁਸੀਂ ਪੰਜਾਬ ਤੇ ਜ਼ਿਆਦਾ ਹਾਰਸ਼ ਨਾ ਹੋ, ਬਾਕੀ ਸਟੇਟਸ ਵੀ ਇਹੀ ਕਰਦੇ ਹਨ। ਕਈ ਸਟੇਟਸ ਹੈਗੀਆਂ ਜਿਸ ਤੇ ਉਹ ਜਿਹੜੀ ਸਾਡੀ ਪ੍ਰਧਾਨ ਮੰਤਰੀ ਆਵਾਸ, ਇੱਕ ਮਿੰਟ, ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈਗੀ, ਉਹਦੇ ਚ ਇੱਕ ਹੋਰ ਸਟੇਟ ਹੈ, ਉਹ ਜਿਹੜੇ ਚੀਫ ਮਿਨਿਸਟਰ ਹੈ, ਉਹਨਾਂ ਦੇ ਫਾਦਰ ਸਾਹਿਬ ਜਿਹੜੇ ਉਹ ਵੀ ਚੀਫ ਮਿਨਿਸਟਰ, ਉਹਨਾਂ ਦੇ ਨਾਂ ਤੇ ਸਕੀਮ, ਕੋਈ ਸਕੀਮ ਹੋਈ ਹੈ। ਦੇਖੋ, ਇੰਜ ਹੈ, ਲੈਂਡ ਸਟੇਟ ਸਬਜੈਕਟ ਹੈ, ਪਰ ਸੈਂਟਰ ਦੀ ਨੀਅਤ ਬੜੀ ਚੰਗੀ ਹੈ, ਉਹ ਇਨਸੈਂਟੀਵਾਈਜ਼ ਕਰਨਾ ਚਾਹੁੰਦੇ ਨੇ, ਇਸ ਲਈ ਸਾਰੀਆਂ ਸਕੀਮਾਂ ਅਲਟੀਮੇਟਲੀ ਲੱਗਣਗੀਆਂ। ਕੇਜਰੀਵਾਲ ਜੀ ਨੇ ਦਿੱਲੀ ਵਿੱਚ ਪ੍ਰਧਾਨ ਮੰਤਰੀ ਆਯੁਸ਼ਮਾਨ ਭਾਰਤ ਜਿਹੜੀ ਸਕੀਮ ਹੈ, ਜਿਹਦੇ 5 ਲੱਖ ਰੁਪਏ ਸਾਲਾਨਾ ਹੈਲਥ ਕੇਅਰ ਵਾਸਤੇ ਮਿਲਦਾ, ਉਹ ਵੀ ਨਹੀਂ ਲਾਗੂ ਕੀਤੀ। ਇਸ ਲਈ ਮੈਨੂੰ ਲੱਗਦਾ ਇਹਦਾ ਜਵਾਬ ਜਨਤਾ ਦੇ। ਇੱਕ ਵਾਰੀ ਲੋਕਾਂ ਨੂੰ ਗੱਲ ਸਮਝ ਆਣੀ ਸ਼ੁਰੂ ਹੋ ਗਈ ਕਿ ਕਿਹੜੀਆਂ ਡਿਵੈਲਪਮੈਂਟਲ ਸਕੀਮਸ ਹੈਗੀਆਂ ਜਿਹੜੀਆਂ ਇੱਥੇ ਆਪਣੇ ਸੈਲਫਿਸ਼ ਕਾਰਨਾਂ ਕੇ ਉਹਨਾਂ ਨੂੰ ਇੰਪਲੀਮੈਂਟ ਨਹੀਂ ਹੁੰਦੇ।
ਸੰਜੇ, ਸੰਜੇ, ਸੰਜੇ।
ਹੋ ਗਿਆ, ਇੱਕ ਮਿੰਟ।
ਸਰ, ਤੁਸੀਂ ਬੀਜੇਪੀ ਦਾ ਧਰਾਤਲ ਕਿਵੇਂ ਦਾ ਵੇਖ ਰਹੇ ਹੋ ਪੰਜਾਬ ਵਿੱਚ? ਪਹਿਲੀ ਵਾਰੀ ਇਹ ਸਾਰੀਆਂ ਸੀਟਾਂ ਤੇ ਲੜਾਈ ਚੱਲ ਰਹੀ ਹੈ ਜਦੋਂ
ਪਰ ਤੁਸੀਂ, ਮੈਨੂੰ ਬੜਾ ਖੁਸ਼ੀ ਹੈ ਤੁਸੀਂ ਸਵਾਲ ਪੁੱਛਿਆ। ਅਗਰ ਹੋਰ ਕਿਤੇ ਹੁੰਦਾ, ਤੁਸੀਂ ਕੋਈ ਕਹਿੰਦਾ ਇਹਨਾਂ ਨੇ, मैंने इसको ਪਲਾਨ ਕਰਵਾਇਆ ਸਾਲ। ਦੇਖੋ ਜੀ, ਸਾਡੀ ਬੜੀ ਬਦਕਿਸਮਤੀ ਹੈ ਕਿ 13 ਸੀਟਾਂ ਚੋਂ ਅਸੀਂ ਤਿੰਨ ਤੋਂ ਜ਼ਿਆਦਾ ਲੜਦੇ ਹੀ ਨਹੀਂ ਸੀਗੇ ਤੇ 117 ਦੀ ਤੁਹਾਡੀ ਅਸੈਂਬਲੀ, ਉਹਦੇ 'ਚ ਵੀ 22 23 ਤੋਂ ਜ਼ਿਆਦਾ ਲੜਦੇ ਨਹੀਂ ਸੀਗੇ ਤੇ ਬੀਜੇਪੀ ਦੀ ਮੌਜੂਦਗੀ ਹੋ ਹੀ ਨਹੀਂ ਸਕਦੀ। ਜਿਹੜਾ ਗਠਬੰਧਨ ਸੀਗਾ, ਹੁਣ ਮੈਂ ਆਪਣੇ ਸ਼ਬਦ ਨੇ ਬੜੇ, ਕੀ ਕਹਿੰਦੇ, ਨੱਪ ਤੋਲ ਕੇ, ਹਾਂ।